ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਆਨਲਾਈਨ ਬਹੁਤ ਜ਼ਿਆਦਾ ਫਰਾਡ ਹੋ ਰਿਹਾ। ਤੁਹਾਡੇ ਬੈਂਕ ਅਕਾਊਂਟ ਦੇ ਵਿੱਚੋਂ ਪੈਸੇ ਕੱਢ ਕੇ ਤੁਹਾਨੂੰ ਚੂਨਾ ਲਗਾਇਆ ਜਾ ਰਿਹਾ। ਉਹ ਫਰਾਡ ਦੇ ਵਿੱਚੋਂ ਬਚਣ ਦੇ ਲਈ ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਸਟੈਪ ਬਾਈ ਸਟੈਪ ਸਾਰੀ ਪ੍ਰੋਸੀਡਿੰਗ ਦੱਸਾਂਗਾ। ਇਹਦੇ ਵਿੱਚ ਜ਼ਿਆਦਾਤਰ ਜਿਹੜੇ ਫਰਾਡ ਦਾ ਉਹ ਪੜ੍ਹੇ ਲਿਖੇ ਲੋਕਾਂ ਨਾਲ ਹੋ ਰਹੇ ਹੈ, ਜਿਨ੍ਹਾਂ ਨੂੰ ਪੂਰੀ ਤ- ਅਮ ਜੋ ਪੂਰੀ ਤਰ੍ਹਾਂ ਅਵੇਅਰ ਨੇ, ਬਟ ਅਵੇਅਰ ਤਾਂ ਹੈਗੇ ਆ ਪਰ ਉਹ ਚਿੰਤਤ ਨਹੀਂ ਹੈਗੇ। ਚਿੰਤਤ ਦਾ ਮਤਲਬ ਕੀ ਹੈ? ਅਣਗਹਿਲੀ ਕਰ ਜਾਂਦੇ, ਨੈਗਲੀਜੈਂਸ ਕਰ ਜਾਂਦੇ, ਜਿਸ ਦੇ ਕਾਰਨ ਸਕੈਮਰ ਜਿਹੜੇ ਉਹ ਫਰਾਡ ਕਰ ਜਾਂਦੇ ਉਹਨਾਂ ਦੇ ਨਾਲ। ਉਹ ਸਕੈਮਰ ਕਿਵੇਂ ਫਰਾਡ ਕਰਦੇ ਆ ਤੇ ਕੀ ਕੀ ਗੱਲਾਂ ਦਾ ਤੁਸੀਂ ਧਿਆਨ ਰੱਖੋ ਤੇ ਅਵੇਅਰ ਰਹੋ। ਅਗਰ ਤੁਸੀਂ ਅਵੇਅਰ ਨਾ ਰਹੇ, ਤੁਸੀਂ ਕਿੰਨੇ ਵੀ ਪੜ੍ਹੇ ਲਿਖੇ ਤਾਂ ਤੁਸੀਂ ਫਰਾਡ ਦਾ ਸ਼ਿਕਾਰ ਹੋ ਹੀ ਜਾਵੋਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ, A T M ਦੇ ਪਿੱਛੇ C V V number ਹੁੰਦਾ ਹੈ। ਉਹ ਨੰਬਰ ਕਦੇ ਵੀ ਬੈਂਕ ਨਹੀਂ ਮੰਗਦਾ, ਉਹ ਤੁਸੀਂ ਕਦੇ ਵੀ ਸ਼ੇਅਰ ਨਹੀਂ ਕਰਨਾ। ਅਗਰ ਤੁਹਾਨੂੰ ਕੋਈ ਸੀ ਸੀ ਵੀ ਨੰਬਰ ਦੇਣ ਲਈ ਕਹਿੰਦਾ ਹੈ, ਤਾਂ ਤੁਸੀਂ ਸਮਝ ਲਓ ਵੀ ਉਹ ਤੁਹਾਡੇ ਨਾਲ ਫਰਾਡ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਕਈ ਵਾਰ ਬੈਂਕ ਕਸਟਮਰ ਕੇਅਰ ਬਣ ਕੇ ਐਗਜ਼ੀਕਿਊਟਿਵ ਜਿਹੜੇ ਸੀ ਸੀ ਵੀ ਨੰਬਰ ਮੰਗਣ ਲੱਗ ਜਾਂਦੇ ਵੀ ਅਸੀਂ ਬੈਂਕ ਦੇ ਕਸਟਮਰ ਕੇਅਰ ਤੋਂ ਮ- ਬੋਲ ਰਹੇ ਹਾਂ ਤੇ ਸਾਨੂੰ ਸੀ ਸੀ ਵੀ ਨੰਬਰ, ਸੀ ਵੀ ਵੀ ਨੰਬਰ ਦਿਓ। ਦੋਸਤੋ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਸੀ ਵੀ ਵੀ ਨੰਬਰ ਬੈਂਕ ਕਦੇ ਨਹੀਂ ਮੰਗਦਾ, ਇਸ ਲਈ ਕਿਸੇ ਨੂੰ ਵੀ ਫੋਨ ਤੇ ਆਪਣੇ A T M ਦਾ ਸੀ ਵੀ ਵੀ ਨੰਬਰ ਨਾ ਦੱਸੋ। ਸੈਕਿੰਡ ਦੋਸਤੋ, O T P, ਜਿਸ ਦੇ ਅਕਸਰ ਆਪਾਂ ਜਦੋਂ ਪੇਮੈਂਟ ਕਰਦੇ ਹਾਂ ਤਾਂ ਆਪਾਂ ਨੂੰ ਇੱਕ O T P receive ਹੁੰਦਾ ਹੈ। ਤੁਹਾਨੂੰ ਇੱਕ ਫੋਨ ਕਾਲ ਤੇ ਕਨ- ਅਹ ਆਉਂਦੀ ਹੈ ਤੇ ਫੋਨ ਕਾਲ ਤੇ ਕਨੈਕਟ ਹੋ ਕੇ ਤਾਂ ਤੁਹਾਡੇ ਤੋਂ ਕਿਸੇ ਨਾ ਕਿਸੇ ਬਹਾਨੇ O T P O T P ਮੰਗਿਆ ਜਾਂਦਾ ਹੈ। ਤੁਸੀਂ ਕਦੇ ਵੀ ਕਿਸੇ ਨਾਲ ਫੋਨ ਦੇ ਉੱਤੇ O T P ਨਾ ਸ਼ੇਅਰ ਕਰੋ। ਜ- ਜੇਕਰ ਕਿਸੇ ਕੰਪਨੀ ਜਾਂ ਬੈਂਕ ਨੇ ਤੁਹਾਡੀ ਅਥੈਂਟਿਸਿਟੀ ਦੇ ਲਈ O T P ਦੇਣਾ ਪੈਂਦਾ ਹੈ, ਤਾਂ ਤੁਸੀਂ ਉਸ ਜਗ੍ਹਾ ਦੇ ਵਿੱਚ ਉੱਤੇ ਜਾ ਕੇ, ਉਸ ਪਲੇਸ ਤੇ ਜਾ ਕੇ, ਲੋਕੇਸ਼ਨ ਤੇ ਜਾ ਕੇ ਉਸ O T P ਨੂੰ ਜਨਰੇਟ ਕਰਵਾਓ ਤੇ ਸ਼ੇਅਰ ਕਰੋ। ਫੋਨ ਤੇ ਕਦੇ ਵੀ O T P ਤੁਸੀਂ ਸ਼ੇਅਰ ਕਰਦੇ ਹੋ ਤਾਂ ਤੁਸੀਂ ਅ, ਜ਼ਰੂਰ ਠੱਗੀ ਦਾ ਸ਼ਿਕਾਰ ਹੋ ਜਾਓਗੇ। ਨੈਕਸਟ ਸਟੈਪ ਕੀ ਹੈ ਦੋਸਤੋ? ਨੈਕਸਟ ਹੈਗਾ K Y C। ਦੋਸਤੋ, K Y C ਦੇ ਨਾਮ ਤੇ ਲੇਟੈਸਟ ਵੀ ਅਫਤਾਬ, ਆਪਣੇ ਇੱਕ ਐਕਟਰ ਨੇ ਅਫਤਾਬ, ਉਹਨਾਂ ਦੇ ਨਾਲ ਡੇਢ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਕਿ ਤੁਹਾਨੂੰ ਕਾਲ ਆਉਂਦੀ ਹੈ, ਇੱਕ ਕਾਲ ਦੇ ਵਿੱਚ ਤੁਹਾਨੂੰ ਤੁਹਾਨੂੰ ਲਿੰਕ ਕਲਿੱਕ ਕਰਨ ਦੇ ਲਈ ਕਿਹਾ ਜਾਂਦਾ, C C V number, C V V number ਮੰਗਿਆ ਜਾਂਦਾ, O T P ਮੰਗਿਆ ਜਾਂਦਾ। ਤੁਸੀਂ ਅਗਰ ਅਵੇਅਰ ਨਹੀਂ, ਤੁਸੀਂ ਉਹ number C C V O T P share ਕਰਤਾ ਤਾਂ ਉਹ ਸਕੈਮਰ ਆਪਣੇ ਸਕੈਮ ਕਰਨ ਦੇ ਵਿੱਚ ਕਾਮਯਾਬ ਹੋ ਜਾਊਗਾ ਤੇ ਤੁਹਾਡਾ ਖਾਤਾ ਖਾਲੀ ਕਰ ਦੂ। ਨੈਕਸਟ ਹੈ ਦੋਸਤੋ U P I payments. U P I payments ਦੇ ਉੱਤੇ ਕਈ ਵਾਰ ਮੰਨ ਲਓ ਤੁਸੀਂ ਕੋਈ ਫਰਨੀਚਰ ਦੀ, ਪੁਰਾਣਾ ਫਰਨੀਚਰ ਵੇਚਣ ਦੇ ਲਈ ਤੁਸੀਂ ਐਡ ਪਾ ਦਿੰਦੇ ਹੋ ਅਮ ਕਿਸੇ ਸਾਈਟ ਤੇ, ਉੱਥੋਂ ਤੁਹਾਨੂੰ ਕਾਲ ਆਏਗੀ। ਉਹ ਕਹਿਣਗੇ, ਤੁਸੀਂ ਮੰਨ ਲਓ ਲੱਖ ਰੁਪਏ ਦਾ ਫਰਨੀਚਰ ਵੇਚਣਾ ਤਾਂ ਉਹ ਤੁਹਾਨੂੰ ਕਹਿਣਗੇ ਵੀ ਅਸੀਂ ਇੱਕ ਲੱਖ ਪੇ ਕਰਨ ਨੂੰ ਤਿਆਰ ਆ ਤੁਹਾਨੂੰ, ਤੁਸੀਂ ਦੱਸੋ ਸਾਨੂੰ ਵੀ ਕਿਸ ਅਕਾਊਂਟ ਦੇ ਵਿੱਚ ਪਾਉਣਾ, ਅਸੀਂ ਆਨਲਾਈਨ ਤੁਹਾਨੂੰ ਪੇਮੈਂਟ ਕਰ ਦਿੰਦੇ ਹਾਂ, ਤੁਸੀਂ ਸਾਨੂੰ ਫਰਨੀਚਰ ਭੇਜ ਦਿਓ। ਤਾਂ ਉੱਥੇ ਕੀ ਹੁੰਦਾ ਦੋਸਤੋ, ਉਹ ਤੁਹਾਨੂੰ ਪੇਮੈਂਟ ਰਿਕੁਐਸਟ ਭੇਜ ਦਿੰਦੇ ਆ, ਜਿਸ ਦੇ ਜਦੋਂ ਤੁਸੀਂ ਯੂ ਪੀ ਆਈ ਕੋਡ ਭਰ ਕੇ ਕਲਿੱਕ ਕਰਦੇ ਹੋ, ਤਾਂ ਉਹ ਜਿਹੜੀ ਪੇਮੈਂਟ ਰਿਕੁਐਸਟ ਦੇ ਨਾਲ ਤੁਹਾਨੂੰ ਪੇਮੈਂਟ ਰਿਸੀਵ ਨਹੀਂ ਹੁੰਦੀ, ਉਹ ਤੁਹਾਡੇ ਅਕਾਊਂਟ ਦੇ ਵਿੱਚੋਂ ਕੱਟ ਕੇ ਉਸ ਵਿਅਕਤੀ ਨੂੰ ਪੇਮੈਂਟ ਜਿਹੜੀ ਰਿਸੀਵ ਹੋ ਜਾਂਦੀ ਹੈ। ਤੁਹਾਡੇ ਨਾਲ ਇੱਕ ਫਰਾਡ ਕਰਨ ਦਾ ਨਵਾਂ ਤਰੀਕਾ ਗਾ। ਇਸ ਲਈ ਇਸ ਤੋਂ ਕਦੇ ਵੀ ਯੂ ਪੀ ਆਈ ਰਿਕੁਐਸਟ ਆਵੇ, ਗੂਗਲ ਪੇ 'ਤੇ ਵੀ ਹੈਗਾ ਗਾ ਇਹ, ਗੂਗਲ ਪੇ 'ਤੇ ਅਗਰ ਤੁਹਾਨੂੰ ਪੇਮੈਂਟ ਕਰਨ ਦੇ ਲਈ ਰਿਕੁਐਸਟ ਆਉਂਦੀ ਹੈ, ਤੁਸੀਂ ਕਦੇ ਵੀ ਪੇਮੈਂਟ ਨਾ ਕਰੋ। ਪੇਮੈਂਟ ਕਰਨ ਦੀ ਬਜਾਏ ਰਿਕੁਐਸਟ ਨੂੰ ਡਿਲੀਟ ਕਰੋ ਅਤੇ ਉਸ ਵਿਅਕਤੀ ਜਾਂ ਕੰਟੈਕਟ ਨੰਬਰ ਨੂੰ ਬਲੌਕ ਕਰੋ। ਹੁਣ ਦੋਸਤੋ, ਇੱਕ ਹੋਰ ਫਰਾਡ ਚੱਲਿਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਤੁਹਾਡੇ ਦੋਸਤ ਮਿੱਤਰ ਜਾਂ ਰਿਸ਼ਤੇਦਾਰ ਦੀ ਆਵਾਜ਼ ਨੂੰ ਕੈਚ ਕਰ ਲੈਂਦੇ ਆ ਜਾਂ ਕਸਟਮਰ ਕੇਅਰ 'ਤੇ ਗੱਲ ਕਰਦੇ ਹੋਏ ਕੈਚ ਕਰ ਲੈਂਦੇ ਆ। ਉਸ ਤੋਂ ਬਾਅਦ ਉਸ ਆਵਾਜ਼ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ, ਜਿਹਨੂੰ ਕਲੋਨਲ ਵੋਇਸ ਵੀ ਕਹਿੰਦੇ ਆ, ਜਿਹਨੂੰ ਏ ਆਈ ਵੋਇਸ ਵੀ ਕਹਿੰਦੇ ਆ, ਉਸ ਦੇ ਰਾਹੀਂ ਤੁਹਾਡੀ ਵੋਇਸ ਜਨਰੇਟ ਕਰਕੇ, ਤੁਹਾਡੇ ਤੋਂ ਵੋਇਸ ਜਨਰੇਟ ਕਰਕੇ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਨਾਮ 'ਤੇ ਜਿਹਦੀ ਵੋਇਸ ਲਾਉਂਦੇ ਆ, ਉਹ ਪੈਸੇ ਮੰਗਦੇ ਆ। ਪੈਸੇ ਮੰਗ ਤੁਸੀਂ ਇਹ ਸੋਚਦੇ ਹੋ ਵੀ ਮੇਰਾ ਫਲਾਨਾ ਰਿਸ਼ਤੇਦਾਰ ਬੋਲ ਰਿਹਾ ਜਾਂ ਭਰਾ ਬੋਲ ਰਿਹਾ ਅਤੇ ਇਹਨੂੰ ਪੈਸਿਆਂ ਦੀ ਜ਼ਰੂਰਤ ਹੋਣੀ ਹੈ, ਤੁਸੀਂ ਆਨਲਾਈਨ ਪੇਮੈਂਟ ਕਰ ਦਿੰਦੇ ਹੋ, ਜਦੋਂ ਕਿ ਦੋਸਤੋ ਅਸਲ ਦੇ ਵਿੱਚ ਇਹ ਅਜਿਹਾ ਨਹੀਂ ਹੁੰਦਾ। ਉਹ ਸਕੈਮਰ ਨੇ, ਸਕੈਮ ਕਰ ਜਾਂਦੇ ਤੁਹਾਡੇ ਨਾਲ ਜਦੋਂ। ਇਸ ਲਈ ਇੱਥੇ ਵੀ ਜਿਹੜੀ ਨੈਗਲੀਜੈਂਸ ਨਾ ਕਰੋ ਕਦੇ ਵੀ। ਜੇ ਤੁਹਾਨੂੰ ਕੋਈ ਦੋਸਤ ਮਿੱਤਰ ਜਾਂ ਰਿਸ਼ਤੇਦਾਰ ਸਾਥੋਂ ਪੈਸੇ ਮੰਗਦਾ ਫੋਨ 'ਤੇ, ਤਾਂ ਪੈਸੇ ਭੇਜਣ ਤੋਂ ਪਹਿਲਾਂ ਇਨਕੁਆਇਰੀ ਜ਼ਰੂਰ ਕਰੋ, ਉਸ ਨੂੰ ਆਪਣੇ ਫੋਨ ਤੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਜਾਂ ਜਿਹੜੇ ਰਿਸ਼ਤੇਦਾਰ ਦੋਸਤ ਮਿੱਤਰ ਦੇ ਨੇੜਲੇ ਰਿਸ਼ਤੇਦਾਰ ਆ, ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਤਾਂ ਜੋ ਫਰਾਡ ਤੋਂ ਬਚਿਆ ਜਾ ਸਕੇ। ਨੈਕਸਟ ਹੈ ਦੋਸਤੋ, ਤੁਹਾਨੂੰ ਇੱਕ ਫੋਨ ਕਾਲ ਆਉਂਦੀ ਹੈ। ਫੋਨ ਕਾਲ ਆ ਕੇ ਅਤੇ ਤੁਹਾਨੂੰ ਕਿਹਾ ਜਾਂਦਾ ਵੀ ਤੁਸੀਂ ਆਹ ਐਪ ਡਾਊਨਲੋਡ ਕਰੋ, ਆਹ ਐਪ ਡਾਊਨਲੋਡ ਕਰਨ ਨਾਲ ਤੁਹਾਨੂੰ ਆਹ ਬੈਨੀਫਿਟ ਨੇ ਅਤੇ ਆਹ ਤੁਹਾਨੂੰ ਪ੍ਰਾਈਜ਼ ਮਿਲਣਗੇ, ਇਹ ਉਹ, ਮਤਲਬ ਲਾਲਚ ਦਿੱਤਾ ਜਾਂਦਾ ਹੈ। ਤੁਸੀਂ ਦੋਸਤੋ ਜੇ ਅਗਰ ਉਹ ਐਪ ਡਾਊਨਲੋਡ ਕਰ ਲਈ, ਤਾਂ ਉਸ ਐਪ ਦੇ ਰਾਹੀਂ ਤੁਹਾਡੀ ਜਿਹੜੀ ਸਾਰੀ ਫੋਨ ਦੀ ਜਾਣਕਾਰੀ ਹੈ ਸਕੈਮਰ ਦੇ ਕੋਲ ਚਲੀ ਜਾਂਦੀ ਹੈ ਅਤੇ ਸਕੈਮਰ ਜੀ ਤੁਹਾਡਾ ਅਕਾਊਂਟ ਖਾਲੀ ਕਰ ਦਿੰਦੇ ਹੈ। ਦੋਸਤੋ, ਤਾਂ ਇਸ ਤਰ੍ਹਾਂ ਆਰ ਬੀ ਆਈ ਦੀ ਇੱਕ ਰਿਪੋਰਟ ਦੇ ਮੁਤਾਬਕ ਦੋ ਹਜ਼ਾਰ ਬਾਈ ਦੇ ਸਾਲ ਦੇ ਦੌਰਾਨ ਸਾਢੇ ਸਤਾਰਾਂ ਸੌ ਕਰੋੜ ਦੀਆਂ ਆਨਲਾਈਨ ਠੱਗੀਆਂ ਹੋਈਆਂ, ਆਨਲਾਈਨ ਫਰਾਡ ਹੋਏ ਨੇ। ਇਸ ਕਰਕੇ ਹਮੇਸ਼ਾ ਸੇਫ ਰਹੋ, ਸਤਰਕ ਰਹੋ, ਕਦੇ ਵੀ ਇਹ ਇਹ ਜਾਣਕਾਰੀ ਆਪਣੀ ਸ਼ੇਅਰ ਨਾ ਕਰੋ। ਬੈਂਕ ਕਦੇ ਵੀ ਤੁਹਾਥੋਂ ਅਜਿਹੀ ਜਾਣਕਾਰੀ ਨਹੀਂ ਮੰਗਦਾ। ਇਹ ਜਦੋਂ ਵੀ ਕੋਈ ਜਾਣਕਾਰੀ ਤੁਹਾਥੋਂ ਫੋਨ 'ਤੇ ਮੰਗੀ ਜਾਂਦੀ ਹੈ, ਤੁਸੀਂ ਫੋਨ 'ਤੇ ਇਹ ਜਾਣਕਾਰੀ ਕਦੇ ਨਾ ਦਿਓ। ਤੁਸੀਂ ਅਗਰ ਤੁਹਾਨੂੰ ਖਾਤੇ ਦੇ ਨਾਮ 'ਤੇ ਤੁਹਾਥੋਂ ਇਹ ਜਾਣਕਾਰੀ ਮੰਗੀ ਜਾਂਦੀ ਤਾਂ ਉਸ ਬੈਂਕ ਨੂੰ ਵਿਜ਼ਿਟ ਕਰੋ ਜਾਂ ਕੰਪਨੀ ਹੈ ਤਾਂ ਕੰਪਨੀ ਨੂੰ ਵਿਜ਼ਿਟ ਕਰੋ। ਉੱਥੇ ਜਾ ਕੇ ਤੁਹਾਨੂੰ ਜਿਹੜਾ ਕੋਈ ਓ ਟੀ ਪੀ ਸ਼ੇਅਰ ਕਰਨਾ ਉਸ ਟਾਈਮ 'ਤੇ ਜਨਰੇਟ ਕਰਾ ਕੇ ਫਿਰ ਸ਼ੇਅਰ ਕਰੋ। ਅਦਰਵਾਈਜ਼ ਚਾਹੇ ਤੁਸੀਂ ਪੜ੍ਹੇ ਲਿਖੇ ਹੋ, ਜਿੰਨੇ ਵੀ ਹੋ, ਅਗਰ ਤੁਸੀਂ ਨੈਗਲੀਜੈਂਸ ਨੈਗਲੀਜੈਂਟ ਹੋਵੇ ਤਾਂ ਤੁਹਾਡੇ ਨਾਲ ਸੰਭਵ ਹੈ ਕਿ ਫਰਾਡ ਹੋਵੇਗੀ ਹੋਵੇਗਾ। ਧੰਨਵਾਦ ਦੋਸਤੋ, ਮੇਰੀਆਂ ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।